ਇਧਰਲੇ ਪਾਸੇ ਆ ਗਿਆ ਪੰਜ ਸੌ ਪਚਵੰਜਾ ਡੀ I Arjan, ਇਹ ਵੀ ਸਾਫ਼ ਖੜਾ ਬਈ ਮਿੱਤਰੋ, ਦੇਖੋ ਤੁਸੀਂ, ਇਹ ਤਾਂ ਜਮਾਂ ਹੀ ਨਵਾਂ ਖੜਾ ਟਰੈਕਟਰ। ਟਾਇਰ ਟੂਰ ਦੇਖੋ, ਜਮਾਂ ਹੀ ਨਵੇਂ ਪਏ ਆ। ਬਾਕੀ ਇਧਰਲੇ ਪਾਸੇ ਆ ਦੇਖੋ ਜੇਸੀਬੀ ਆ ਗਈ ਆ। ਫਿਰ ਆਹ ਦੇਖੋ ਸੱਤ ਸੌ ਚੁਤਾਲੀ ਐਕਸ ਟੀ ਖੜਾ, ਬਹੁਤ ਸਾਫ਼ ਹਾਲਤ ਦੇ ਵਿੱਚ ਆ। ਤਾਂ ਟਰੈਕਟਰ ਜਮਾਂ ਹੀ ਨਵਾਂ ਵਾ ਤੇ ਸਿਫਤਾਂ ਮੈਂ ਬਹੁਤ ਸੁਣੀਆਂ ਇਹ ਟਰੈਕਟਰ ਦੀਆਂ ਅੱਜ। ਲਓ ਵੀ ਮਿੱਤਰੋ, ਅੱਜ ਆਪਾਂ ਪਹੁੰਚ ਚੁੱਕੇ ਹਾਂ ਜੀ ਜਿਹੜੀ ਅੱਜ ਬੋਲੀ ਲੱਗਣੀ ਸੀਗੀ ਮੁੱਲਾਪੁਰ ਦੇ ਨੇੜੇ, ਸ਼੍ਰੀ ਰਾਮ ਵਾਲਿਆਂ ਨੇ ਲਾਉਣੀ ਸੀਗੀ। ਬਹੁਤ ਮੰਨ ਕੇ ਚੱਲੋ ਚਰਚੇ ਸੀਗੇ ਕੁਛ ਟਾਈਮ ਦੇ ਇਸ ਬੋਲੀ ਬਾਰੇ। ਸੋ ਅੱਜ ਆਪਾਂ ਦਿਖਾਉਣੇ ਆ ਵੀ ਇਸ ਮੰਨ ਕੇ ਚੱਲੋ ਗਰਾਊਂਡ ਦੇ ਵਿੱਚ ਇਹਨਾਂ ਦੇ ਕੀ ਕੀ ਅੱਜ ਬੋਲੀ ਤੇ ਲੱਗਾ ਹੋਇਆ ਆ। ਟਰੈਕਟਰ ਦੇਖੋ ਤੁਸੀਂ ਮਿੱਤਰੋ, ਜਮਾਂ ਵਿੱਚ ਨਵੇਂ ਟਰੈਕਟਰ ਵੀ ਖੜੇ ਆ, ਵਿੱਚ ਪੁਰਾਣੇ ਟਰੈਕਟਰ ਵੀ ਆ, ਸਾਰੇ ਤਰ੍ਹਾਂ ਦੇ ਟਰੈਕਟਰ ਤੁਹਾਨੂੰ ਇੱਥੇ ਮਿਲ ਜਾਣੇ ਆ। ਸੋ ਅੱਜ ਇਹ ਬੋਲੀ ਸੀਗੀ। ਸੋ ਅੱਗੇ ਵੀ ਜਿਹੜੇ ਟਰੈਕਟਰ ਹਜੇ ਬੋਲੀ 'ਚ ਨਹੀਂ ਲੱਗੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਸੋ ਆਹ ਸੰਦਾਂ ਦੀ ਅੱਜ ਬੋਲੀ ਲਗਾਈ ਗਈ ਸੀ। ਇੱਧਰਲੇ ਪਾਸੇ ਦੇਖੋ ਤੁਸੀਂ, ਇੰਡੋ ਫਾਰਮ ਖੜੇ ਆ, ਆਹ ਇੰਡੋ ਫਾਰਮ ਖੜੇ ਆ, ਦੇਖ ਸਕਦੇ ਹੋ ਤੁਸੀਂ ਕਿੰਨੀ ਸਾਫ਼ ਹਾਲਤ ਦੇ ਵਿੱਚ ਟਰੈਕਟਰ ਖੜੇ ਆ। ਇਦੋਂ ਵੀ ਸਾਫ਼ ਆ ਦੇਖੋ, ਜਮਾਂ ਨਵਾਂ ਟਰੈਕਟਰ ਖੜਾ ਇੰਡੋ ਫਾਰਮ। ਇਹ ਤਾਂ ਕੋਈ ਇਦਾਂ ਹੀ ਆ ਜਿਵੇਂ ਮੰਨ ਕੇ ਚੱਲੋ ਕੁਛ ਟਾਈਮ ਹੀ ਚਲਾਇਆ ਅਗਲੇ ਨੇ ਨਾ, ਕੁਛ ਕੁ ਦਿਨ ਹੀ ਚਲਾਇਆ ਵੀ ਮਹੀਨਾ ਵੀ ਨਹੀਂ ਚੱਲਿਆ ਹੋਣਾ ਟਰੈਕਟਰ। ਦੇਖੋ ਕਿੰਨੇ ਸਾਫ਼ ਸਾਫ਼ ਟਰੈਕਟਰ ਖੜੇ ਆ। ਤੇ ਇਧਰਲੇ ਪਾਸੇ ਇਦੂ ਗਾਂਹ ਦਾ ਆਪਣਾ ਏਸ਼ਰ ਆ ਗਿਆ, ਇਹ ਵੀ ਟਰੈਕਟਰ ਵਧੀਆ ਖੜਾ, ਦੇਖ ਸਕਦੇ ਹੋ ਤੁਸੀਂ, ਤੇ ਬਹੁਤ ਸਾਫ਼ ਹਾਲਤ ਦੇ ਵਿੱਚ ਸਾਰੇ ਟਰੈਕਟਰ ਜਿੰਨੇ ਵੀ ਇਹ ਬੋਲੀ ਤੇ ਲਗਾਏ ਗਏ ਸੀ ਅੱਜ। ਤੇ ਬਾਕੀ ਆਹ ਦੇਖੋ ਮਹਿੰਦਰਾ ਪੰਜ ਸੌ ਪਚਵੰਜਾ, ਤੇ ਬਾਕੀ ਅਰਜਨ ਆ ਗਿਆ। ਦੇਖੋ ਇਧਰਲੇ ਪਾਸੇ ਅਰਜਨ ਦਿਖਾਉਣਾ ਤੁਹਾਨੂੰ। ਤੇ ਇਹ ਦੇਖੋ ਟਰੈਕਟਰ ਬਹੁਤ ਸੋਹਣਾ ਖੜਾ, ਵਧੀਆ ਸਾਫ਼, ਅਰਜਨ ਛੇ ਸੌ ਪਚਵੰਜਾ ਵਾ। ਇਧਰਲੇ ਪਾਸੇ ਆ ਗਿਆ ਪੰਜ ਸੌ ਪਚਵੰਜਾ ਡੀ I Arjan, ਇਹ ਵੀ ਸਾਫ਼ ਖੜਾ ਬਈ ਮਿੱਤਰੋ, ਦੇਖੋ ਤੁਸੀਂ, ਇਹ ਤਾਂ ਜਮਾਂ ਹੀ ਨਵਾਂ ਖੜਾ ਟਰੈਕਟਰ। ਟਾਇਰ ਟੂਰ ਦੇਖੋ, ਜਮਾਂ ਹੀ ਨਵੇਂ ਪਏ ਆ। ਬਾਕੀ ਇਧਰਲੇ ਪਾਸੇ ਆ ਦੇਖੋ ਜੇਸੀਬੀ ਆ ਗਈ ਆ। ਤੇ ਮੰਨ ਕੇ ਚਲੋ ਸੰਦ ਜਿੰਨੇ ਵੀ ਸੀ ਸਾਰੇ ਨਵਿਆਂ ਵਰਗੇ ਆ। ਦੇਖੋ ਜੇਸੀਬੀ ਖੜੀ ਇੱਥੇ, ਜਮਾਂ ਮੰਨ ਕੇ ਚਲੋ ਓਕੇ ਆ। ਇਧਰਲੇ ਪਾਸੇ ਸੋਨਾਲੀਕਾ ਦੇਖੋ, ਬਹੁਤ ਸਾਫ਼ ਹਾਲਤ ਦੇ ਵਿੱਚ ਸੋਨਾਲੀਕਾ ਟਰੈਕਟਰ ਖੜਾ ਵਾ। ਮੰਨ ਕੇ ਚੱਲੋ ਦੇਖੋ ਤੁਸੀਂ ਹਨਾ, ਪਿੱਛੇ ਜੇ ਆਪਾਂ ਅਫਵਾਹ ਸੁਣੀ ਸੀਗੀ ਵੀ ਯਾਰ ਸੰਦ ਕੰਮ ਦੇ ਨਹੀਂ ਹੁੰਦੇ, ਇੱਥੇ ਆਏਂ ਨਹੀਂ ਹੁੰਦਾ, ਜਿਉਂ ਨਹੀਂ ਹੁੰਦਾ, ਪਰ ਇੱਥੇ ਆ ਕੇ ਪਤਾ ਲੱਗਾ ਵੀ ਕਹਾਣੀ ਦਾ ਕੋਈ ਹੋਰ ਆ। ਬਹੁਤ ਸਾਫ਼ ਸਾਫ਼ ਸੰਦ ਇੱਥੇ ਤੁਹਾਨੂੰ ਮਿਲਣਗੇ ਬੋਲੀ ਤੇ, ਬਹੁਤ ਸਾਫ਼ ਸੰਦ ਆ ਵੀ ਐਂ ਨਹੀਂਗਾ ਵੀ ਮਾੜੇ ਸੰਦਾਂ ਦੀ ਬੋਲੀ ਲਾਈ ਜਾਂਦੇ ਆ। ਬਹੁਤ ਸਾਫ਼ ਟਰੈਕਟਰ ਆ, ਬਹੁਤ ਸਾਫ਼ ਟਰੱਕ, ਸਾਰਾ ਕੁਝ ਮੰਨ ਕੇ ਚੱਲੋ ਵਧੀਆ ਹਾਲਤ ਦੇ ਵਿੱਚ ਆ। ਕੋਈ ਇੱਦਾਂ ਦੀ ਗੱਲ ਨਹੀਂ ਵੀ ਮਾੜੇ ਸੰਦ ਆ ਜਾਂ ਉੱਦਾਂ ਵਾ, ਇਹ ਅਫਵਾਹਾਂ ਹੀ ਹੁੰਦੀਆਂ ਜਿਹੜੀਆਂ ਹੁੰਦੀਆਂ। ਤੇ ਇਧਰਲੇ ਪਾਸੇ ਦੇਖੋ ਤੁਸੀਂ ਸੋਨਾਲੀਕਾ ਡੀ I ਪੰਜਾਹ, ਫਿਰ ਇਧਰਲੇ ਪਾਸੇ ਸਵਰਾਜ ਆ ਗਿਆ ਜੀ, ਇਹ ਵੀ ਟਰੈਕਟਰ ਬਹੁਤ ਸਾਫ਼ ਖੜਾ, ਸੱਤ ਸੌ ਚੁਤਾਲੀ ਐਫ ਈ ਦੇਖੋ ਕਿੰਨੀ ਵਧੀਆ ਹਾਲਤ ਦੇ ਵਿੱਚ ਖੜਾ। ਤੇ ਅੱਗੇ ਉਧਰਲੇ ਪਾਸੇ ਵੀ ਕੁਛ ਟਰੈਕਟਰ ਦਿਖਾਉਣੇ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ ਵੀ ਕਿੱਥੇ ਕਿੱਥੇ ਖੜੇ ਆ। ਪਰ ਉਹ ਟਰੈਕਟਰ ਆ ਜਿਹੜੇ ਉਹ ਅੱਗੇ ਕਿਤੇ ਬੋਲੀ ਦੇ ਵਿੱਚ ਲਗਾਏ ਜਾਣਗੇ, ਉਹ ਹਜੇ ਸੇਲ ਨਹੀਂ ਹੈਗੇ। ਜਿਵੇਂ ਆਹ ਟਰੈਕਟਰ ਆ ਗਏ, ਇਹਨਾਂ ਦੇ ਵਿੱਚੋਂ ਕੋਈ ਟਰੈਕਟਰ ਅੱਜ ਬੋਲੀ ਦੇ ਵਿੱਚ ਨਹੀਂ ਲੱਗਾ। ਇਹ ਅੱਗੇ ਜਿਵੇਂ ਇਹਨਾਂ ਨੇ ਬੋਲੀ ਲਾਉਣੀ, ਇਹਨਾਂ ਦੇ ਨੰਬਰ ਪਾਊਂਗਾ, ਉਸ ਹਿਸਾਬ ਨਾਲ ਇਹ ਸੇਲ ਦੇ ਵਿੱਚ ਹੋਣਗੇ। ਇਹਨਾਂ ਦੇ ਵਿੱਚ ਟਰੈਕਟਰ ਬਾਹਲੇ ਨਵੇਂ ਖੜੇ ਆ। ਆਹ ਦੇਖੋ ਇਧਰਲੇ ਪਾਸੇ ਅਰਜਨ ਖੜਾ, ਆਹ ਦੇਖੋ ਇਧਰਲੇ ਪਾਸੇ ਸਵਰਾਜ ਸੱਤ ਸੌ ਤੇਤੀ, ਇਹ ਤਾਂ ਜਮਾਂ ਹੀ ਨਵਿਆਂ ਵਰਗਾ। ਹਰੇਕ ਬੰਦਾ ਜਿਹੜਾ ਆਉਂਦਾ ਸੀ, ਲੰਘਦਾ ਕਰਦਾ ਦੇਖਦਾ ਸੀ ਵੀ ਇਹ ਟਰੈਕਟਰ ਕਦੇ ਮਿਲ ਜੇ, ਪਰ ਬਦਕਿਸਮਤੀ ਇਹ ਸੀ ਵੀ ਅੱਜ ਇਹ ਬੋਲੀ ਤੇ ਨਹੀਂ ਲੱਗਿਆ ਸੀਗਾ, ਇਹ ਅੱਗੇ ਜਾ ਕੇ ਕਦੇ ਲਾਏ ਜਾਣਗੇ।
ਆਹ ਆਸ਼ਾ ਆ ਗਿਆ ਜੀ, ਈਸ਼ਰ ਬਹੁਤ ਸਾਫ਼ ਟਰੈਕਟਰ ਹੈ, ਇਹ ਵੀ ਵਧੀਆ ਹਾਲਤ ਦੇ ਵਿੱਚ ਖੜਾ ਜੀ, ਵਧੀਆ ਸੋਹਣੀ ਹਾਲਤ ਆ। ਫਿਰ ਇਧਰਲੇ ਪਾਸੇ ਸੋਨਾਲੀਕਾ ਆ ਗਿਆ ਜੀ। ਇਹਦੀ ਵੀ ਤੁਸੀਂ ਹਾਲਤ ਚੈੱਕ ਵੀਡੀਓ ਦੇ ਵਿੱਚ ਕਰੀ ਚੱਲੋ ਵੀ ਕਿਹੋ ਜੀ ਹਾਲਤ ਆ, ਕਿਵੇਂ ਹਾਲਤ ਦੇ ਵਿੱਚ ਆ। ਤੇ ਫਿਰ ਇਧਰਲੇ ਪਾਸੇ ਸੋਨਾਲੀਕਾ ਆ ਗਿਆ ਜੀ। ਸੋਨਾਲੀਕੇ ਬਹੁਤ ਆ, ਮੰਨ ਕੇ ਚਲੋ ਸਾਰੇ ਤਕਰੀਬਨ ਟਰੈਕਟਰ ਖੜੇ ਆ। ਸੋਨਾਲੀਕਾ ਡੀ ਏ ਸੱਤ ਸੌ ਪੰਜਾਹ ਖੜਾ ਜੀ, ਵਧੀਆ ਹਾਲਤ ਹੈ ਇਹਦੀ ਵੀ। ਤੇ ਇਧਰਲੇ ਪਾਸੇ ਸੋਨਾਲੀਕਾ ਆ ਗਿਆ। ਸੋਨਾਲੀਕਾ ਜ਼ਿਆਦਾ ਮਿਲੂ ਤੁਹਾਨੂੰ, ਸਵਰਾਜ ਜ਼ਿਆਦਾ ਮਿਲਣਗੇ, ਜਿਹੜੇ ਕਿ ਅੱਠ ਸੌ ਪਚਵੰਜਾ ਸਵਰਾਜ ਕੋਈ ਨਹੀਂ ਸੀਗਾ, ਸੱਤ ਸੌ ਚੁਤਾਲੀ, ਸੱਤ ਸੌ ਤੇਤੀ, ਸੱਤ ਸੌ ਪੈਂਤੀ ਇਹ ਜਿਹੇ ਸੀਗੇ। ਫਿਰ ਆਹ ਦੇਖੋ ਸੱਤ ਸੌ ਚੁਤਾਲੀ ਐਕਸ ਟੀ ਖੜਾ, ਬਹੁਤ ਸਾਫ਼ ਹਾਲਤ ਦੇ ਵਿੱਚ ਆ। ਤਾਂ ਟਰੈਕਟਰ ਜਮਾਂ ਹੀ ਨਵਾਂ ਵਾ ਤੇ ਸਿਫਤਾਂ ਮੈਂ ਬਹੁਤ ਸੁਣੀਆਂ ਇਹ ਟਰੈਕਟਰ ਦੀਆਂ ਅੱਜ। ਤੇ ਆਹ ਇਧਰਲੇ ਪਾਸੇ ਸੱਤ ਸੌ ਚੁਤਾਲੀ ਖੜਾ ਜੀ, ਇਹਦੀ ਵੀ ਹਾਲਤ ਵਧੀਆ ਪਈ ਆ ਟਰੈਕਟਰ ਦੀ, ਓਕੇ ਪਿਆ ਵਾ। ਫਿਰ ਇਧਰਲੇ ਪਾਸੇ ਸੋਨਾਲੀਕਾ ਸੱਤ ਸੌ ਤੀਹ, ਡੀ ਏ ਸੱਤ ਸੌ ਤੀਹ, ਇਹ ਵੀ ਬਹੁਤ ਵਧੀਆ ਹਾਲਤ ਆ। ਤਕਰੀਬਨ ਤੁਹਾਨੂੰ ਸਾਰੇ ਟਰੈਕਟਰ ਹੀ ਇੱਥੋਂ ਮਿਲ ਜਾਣੇ ਸੀ। ਘੈਂਟ ਆ ਗੱਲਬਾਤ, ਅੱਗੇ ਵੀ ਬੋਲੀ ਲੱਗੂਗੀ ਤੁਹਾਨੂੰ ਦੱਸਾਂਗੇ। ਧੰਨਵਾਦ।